ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog guys. ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਬਈ, ਹੈਲੋ ਫਰੈਂਡ, ਰਾਜਮਾ ਚਾਵਲ ਖਾ ਲਓ ਫਰੈਂਡ, ਕੜੀ ਚਾਵਲ ਖਾ ਲਓ ਫਰੈਂਡ, ਤੇ ਨਾਲ ਦਹੀਂ ਖਾ ਲਓ। ਲਓ ਵੀ, ਆਪਾਂ ਲੈ ਕੇ ਆਏ ਸੁਖਦੇਵ ਦੇ, ਬਰਨਾਲੇ ਦੇ ਬਹੁਤ ਹੀ ਫੇਮਸ, ਠੀਕ ਹੈ, ਰਾਜਮਾ ਚਾਵਲ ਤੇ ਕੜੀ ਚਾਵਲ। ਅੱਜ ਆਪਾਂ ਰੋਟੀ ਨਹੀਂ ਸੀ ਖਾ ਕੇ ਆਏ ਸਵੇਰੇ ਘਰੋਂ, ਤਾਂ ਕਰਕੇ ਫਿਰ ਜਲਦੀ ਆ ਗਏ ਸੀਗੇ। ਤਾਂ ਰੋਟੀ ਆਪਾਂ ਅੱਜ ਚਾਵਲਾਂ ਨਾਲ ਹੀ ਸ਼ੁਰੂਆਤ ਕੀਤੀ ਹੈ ਬੁਟੀਕ ਤੇ ਆ ਕੇ। ਨੂਣ ਹੈਗਾ ਪੁੱਤ? ਦੇ ਦੇ ਮੈਨੂੰ ਥੋੜ੍ਹਾ ਜਿਹਾ। ਨੂਣ ਘੱਟ ਲੱਗਿਆ ਮੈਨੂੰ, ਹੋਰ ਸਾਰਾ ਕੁਝ ਸਹੀ ਸੀ। ਜੁਝਾਰ ਨੂੰ ਰੋਟੀ ਕੁੱਟ ਲਈ, ਉਹਨੂੰ ਵੀ ਖਵਾ ਦਈਏ। ਲਓ, ਜੁਝਾਰ ਸਿੰਘ ਜੀ ਸੌਂ ਗਏ, ਠੀਕ ਹੈ, ਤੇ ਹੁਣ ਆਪਾਂ ਕਰਕੇ ਆਵਾਂਗੇ ਕੰਮ ਕਾਰ, ਕਿਉਂਕਿ ਆਪਾਂ ਨਾ ਯਾਰ ਸਹੀ ਗੱਲ ਦੱਸਾਂ ਬਈ, ਨਾਲੇ ਤਾਂ ਆਪਾਂ ਉੱਪਰ ਕੁੜੀਆਂ ਨੂੰ ਵਿਚਾਰੀਆਂ ਨੂੰ ਗਰਮੀ ਲੱਗਦੀ ਆ, ਹਨਾ, ਕੰਮ ਕਾਫੀ ਹੁੰਦਾ ਆਪਣੇ ਕੋਲੇ। ਉੱਪਰ ਇੱਕ ਏਸੀ ਲਿਆਉਣਾ ਆਪਾਂ ਤੇ ਇੱਕ ਫਰਿੱਜ ਲਿਆਉਣਾ ਵੀ ਤਾਂ ਜੋ ਜਿੰਨਾ ਵੀ ਆਪਣੇ ਕੋਲ ਸਮਾਨ ਹੁੰਦਾ ਉਹ ਖਰਾਬ ਨਾ ਹੋਵੇ, ਹਨਾ। ਤੇ ਤਾਂ ਕਰਕੇ ਫਿਰ ਇਸ ਕਰਕੇ ਅੱਜ ਆਪਾਂ ਫਰਿੱਜ ਤੇ ਦੇਖ ਕੇ ਆਉਣਾ ਤੇ ਇੱਕ ਦੇਖ ਕੇ ਆਉਣਾ ਏਸੀ, ਤੇ ਸ਼ਾਇਦ ਹੋਰ ਵੀ ਦੋ ਤਿੰਨ ਚੀਜ਼ਾਂ ਜਿਹੜੀਆਂ ਲੈਣੀਆਂ ਗੀਆਂ ਉਹ ਵੀ ਦੇਖਾਂਗੇ। ਤਾਂ ਇਸੇ ਦੌਰਾਨ ਨਾ ਅੱਜ ਬਈ ਮੈਂ ਇੱਕ ਕਹਾਣੀ ਪੜ੍ਹੀ ਹੈ ਨਾ, ਤੇ ਮੇਰਾ ਦਿਲ ਕਰਿਆ ਆ ਵੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਾਂ, ਕਿਉਂਕਿ ਆਪਣੇ ਘਰੇ ਬੱਚੇ ਵੀ ਹੁੰਦੇ ਆ। ਮੈਨੂੰ ਨਾ ਮੇਰੇ ਸਬਸਕ੍ਰਾਈਬਰ ਮਿਲੇ ਸੀ, ਉਹ ਕਹਿੰਦੇ ਵੀ ਤੁਹਾਡੇ ਵਲੌਗ ਨਾ ਸਾਡੇ ਬੱਚੇ ਵੀ ਦੇਖਦੇ ਆ, ਵੀ ਉਹ ਜੁਝਾਰ ਨੂੰ ਬਹੁਤ ਪਸੰਦ ਕਰਦੇ ਆ। ਤਾਂ ਮੈਨੂੰ ਐਂ ਹੁੰਦਾ ਵੀ ਮੈਂ ਬੱਚਿਆਂ ਵਾਸਤੇ ਹੈ ਨਾ, ਜੇ ਯਾਰ ਆਪਣੇ ਕੋਲ ਕੋਈ ਚੀਜ਼ ਹੈਗੀ ਹੈ, ਕਿਉਂਕਿ ਮੇਰੇ ਵੀ ਬੱਚਾ ਹੈ ਨਾ, ਮੈਨੂੰ ਪਤਾ ਵੱਡਾ ਹੋਊਗਾ ਤਾਂ ਕਈ ਵਾਰ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਸਮਝਾਉਣ ਦੀ ਜ਼ਰੂਰਤ ਹੁੰਦੀ ਆ। ਆਪਾਂ ਨੂੰ ਵੀ ਇੱਦਾਂ ਹੁੰਦਾ ਵੀ ਸਾਰੇ ਬੱਚੇ ਤੰਦਰੁਸਤ ਰਹਿਣ, ਵਧੀਆ ਰਹਿਣ। ਅੱਜ ਮੈਂ ਤੁਹਾਨੂੰ ਨਾ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ। ਇੱਕ ਨਾ ਬਈ ਜਵਾਕ ਹੁੰਦਾ ਗਾ 10-12 ਸਾਲਾਂ ਦਾ, ਠੀਕ ਆ, 10-12 ਸਾਲਾਂ ਦਾ ਬੱਚਾ ਹੁੰਦਾ ਗਾ। ਉਹਨੂੰ ਕੀ ਆ, ਉਹਨੂੰ ਨਾ ਬਾਹਰਲੀਆਂ ਚੀਜ਼ਾਂ ਜ਼ਿਆਦਾ ਪਸੰਦ ਹੁੰਦੀਆਂ, ਫਾਸਟ ਫੂਡ ਹੋ ਗਿਆ, ਬਰਗਰ, ਕੁਲਚੇ, ਠੀਕ ਹੈ। ਮਤਲਬ ਉਹਨੂੰ ਘਰ ਦਾ ਖਾਣਾ ਬਿਲਕੁਲ ਵੀ ਨਹੀਂ ਪਸੰਦ ਹੁੰਦਾ, ਉਹਨੂੰ ਸਾਰੀਆਂ ਹੀ ਚੀਜ਼ਾਂ ਬਾਹਰਲੀਆਂ ਪਸੰਦ ਹੁੰਦੀਆਂ ਨੇ, ਤਲੀਆਂ ਫਲੀਆਂ ਚੀਜ਼ਾਂ, ਲੇਜ਼, ਕੁਰਕੁਰੇ, ਆਈਸਕ੍ਰੀਮ ਵਗੈਰਾ ਸਾਰੀਆਂ ਚੀਜ਼ਾਂ। ਵੀ ਉਹਨੂੰ ਘਰੇ ਕੋਈ ਚੀਜ਼ ਬਣੀ ਹੋਵੇ, ਕੁਛ ਵੀ ਬਣੀ ਹੋਵੇ, ਉਹਨੂੰ ਬਿਲਕੁਲ ਨਹੀਂ ਪਸੰਦ, ਨਾ ਉਹਨੂੰ ਦੁੱਧ ਪਸੰਦ ਆ, ਹੈ ਨਾ। ਤੇ ਉਹ ਐਂ ਨਾ ਉਹ ਸਕੂਲ ਗਿਆ ਹੁੰਦਾ, ਤੇ ਜਦੋਂ ਉਹ ਸਕੂਲ ਤੋਂ ਆਉਂਦਾ ਗਾ, ਠੀਕ ਆ, ਤਾਂ ਉਹ ਆਪਦੀ ਮੰਮੀ ਨੂੰ ਕਹਿੰਦਾ ਵੀ ਮੰਮੀ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ। ਤਾਂ ਉਹਦੀ ਮੰਮੀ ਐਂ ਕਹਿੰਦੀ ਆ ਵੀ ਪੁੱਤ, ਵੀ ਤੂੰ ਕੀ ਖਾਣਾ, ਮੈਂ ਤੈਨੂੰ ਬਣਾ ਕੇ ਦੂੰ, ਹੈ ਨਾ, ਵੀ ਤੂੰ ਕੀ ਖਾਣਾ ਚਾਹੁੰਦਾ ਗਾ, ਕੁਛ ਵੀ ਦੱਸ, ਵੀ ਉਹੀ ਚੀਜ਼ ਮੈਂ ਤੈਨੂੰ ਬਣਾ ਕੇ ਦੂੰ ਘਰੇ, ਹੈ ਨਾ। ਤੇ ਉਹ ਕਹਿੰਦਾ ਵੀ ਨਹੀਂ, ਮੈਂ ਕੁਛ ਨਹੀਂ ਖਾਣਾ, ਮੈਂ ਘਰ ਦਾ ਬਣਿਆ ਹੋਇਆ, ਵੀ ਮੇਰਾ ਬਾਹਰਲਾ ਖਾਣ ਨੂੰ ਜੀਅ ਕਰਦਾ ਗਾ, ਵੀ ਮੈਨੂੰ ਤਾਂ ਪੈਸੇ ਦਿਓ। ਐਂ ਜਿੱਦ ਕਰਕੇ ਉਹਨੇ, ਠੀਕ ਆ, ਲੜ ਭਿੜ ਕੇ ਆਪਦੀ ਮੰਮੀ ਤੋਂ 20 ਰੁਪਏ ਲੈ ਜਾਂਦਾ ਤੇ ਲੇਜ਼ ਕੁਰਕੁਰੇ ਲਿਆਉਂਦਾ ਤੇ ਉਹ ਖਾ ਲੈਂਦਾ ਗਾ।
ਇਸੇ ਨਾਲ ਹੀ ਫਿਰ ਇਸ ਤੋਂ ਬਾਅਦ, ਠੀਕ ਆ, ਸ਼ਾਮ ਜਦੋਂ ਹੁੰਦੀ ਆ, ਆਥਣੇ ਉਹਦੀ ਮੰਮੀ ਗੋਭੀ ਦੀ ਸਬਜ਼ੀ ਬਣਾਉਂਦੀ ਆ, ਠੀਕ ਆ, ਉਹਦੇ ਨਾਲ ਉਹਦੀ ਮੰਮੀ ਪਰੌਂਠੇ ਬਣਾ ਲੈਂਦੀ ਆ। ਅਤੇ ਸਾਰਾ ਪਰਿਵਾਰ, ਉਹਦਾ ਡੈਡੀ ਕੰਮ ਤੋਂ ਆਉਂਦਾ, ਉਹ ਸਾਰਾ ਪਰਿਵਾਰ ਆਪਦਾ ਵਧੀਆ ਖਾਣਾ ਖਾਂਦਾ ਹੁੰਦਾ ਅਤੇ ਉਹ ਉਹਨੂੰ ਵੀ ਕਹਿੰਦੇ ਆ ਵੀ ਆ ਜਾ, ਵੀ ਤੂੰ ਖਾਣਾ ਖਾ ਲਾ। ਅਤੇ ਉਹ ਬੈਠਾ, ਉਹਦੀ ਮੰਮੀ ਅਤੇ ਉਹਦੇ ਡੈਡੀ ਖਾਣਾ ਖਾਈ ਜਾਂਦੇ ਹੁੰਦੇ ਆ, ਉਹ ਬੈਠਾ ਆਪਦੇ ਮੰਮੀ ਡੈਡੀ ਦੇ ਮੂੰਹ ਕੰਨੀ ਝਾਕਦਾ ਰਹਿੰਦਾ ਗਾ। ਫਿਰ ਉਹਦਾ ਡੈਡੀ ਪੁੱਛਦਾ ਵੀ ਤੂੰ ਖਾਣਾ ਕਿਉਂ ਨਹੀਂ ਖਾ ਰਿਹਾ, ਹੈ ਨਾ? ਕਹਿੰਦਾ ਵੀ ਮੈਨੂੰ ਗੋਭੀ ਦੀ ਸਬਜ਼ੀ ਨਹੀਂ ਪਸੰਦ, ਮੈਨੂੰ ਵਧੀਆ ਨਹੀਂ ਲੱਗਦੀ, ਵੀ ਮੈਂ ਨਹੀਂ ਖਾਣਾ ਖਾਊਗਾ। ਫਿਰ ਧੱਕੇ ਨਾਲ ਉਹਦੇ ਮੰਮੀ ਡੈਡੀ ਨੇ ਲੜ ਕੇ ਉਹਨੂੰ ਕਹਿ ਦਿੰਦੇ ਆ ਵੀ ਤੂੰ ਖਾਣਾ ਖਾ, ਬਟ ਉਹ ਉਹਨਾਂ ਦੀ ਅੱਖਾਂ ਤੋਂ ਪਰੇ ਹੋ ਕੇ ਜਿਹੜਾ ਉਹ ਖਾਣਾ ਗਾ, ਹੈ ਨਾ, ਉਹ ਇੱਕ ਗੁਲਦਸਤਾ ਪਿਆ ਹੁੰਦਾ, ਉਹਦੇ ਵਿੱਚ ਸਿੱਟ ਦਿੰਦਾ ਗਾ ਵੀ ਕਿਸੇ ਨੂੰ ਕਿਹੜਾ ਪਤਾ ਲੱਗਦਾ ਗਾ। ਫਿਰ ਇਸ ਤੋਂ ਬਾਅਦ ਬਈ ਉਹਨਾਂ ਨੂੰ ਪਤਾ ਨਹੀਂ ਲੱਗਦਾ, ਹੈ ਨਾ, ਸਵੇਰ ਹੁੰਦੀ ਆ ਅਤੇ ਜਦੋਂ ਸਵੇਰ ਹੁੰਦੀ ਆ, ਸਵੇਰੇ ਉੱਠ ਕੇ ਉਹਨੇ ਜਾਣਾ ਹੁੰਦਾ ਸਕੂਲ, ਠੀਕ ਆ। ਸਕੂਲ ਜਾਣ ਤੋਂ ਪਹਿਲਾਂ ਉਹਦੀ ਮੰਮੀ ਕਹਿ ਦਿੰਦੀ ਆ ਵੀ ਤੂੰ ਨਾਸ਼ਤਾ ਕਰ ਲੈ। ਕਹਿੰਦਾ ਵੀ ਮੇਰਾ ਮਨ ਨਹੀਂ ਕਰਦਾ, ਮੈਂ ਨਹੀਂ ਨਾਸ਼ਤਾ ਕਰਨਾ। ਫਿਰ ਉਹਦੀ ਮੰਮੀ ਨਾ ਉਹਦੇ ਵਾਸਤੇ ਦੁੱਧ ਗਰਮ ਕਰਕੇ ਲਿਆਉਂਦੀ ਆ ਵੀ ਦੁੱਧ ਦਾ ਗਲਾਸ ਪੀ ਜਾ, ਵੀ ਮੈਨੂੰ ਤੇਰੇ ਸਕੂਲ ਦੇ ਵਿੱਚੋਂ ਵੀ, ਹੈ ਨਾ, ਵੀ ਕੰਪਲੇਂਟ ਆਈ ਆ ਵੀ ਤੂੰ ਵੀ ਉਨੀ ਤੇਰੀ ਹੈਲਥ ਵੀ ਵਧੀਆ ਨਹੀਂ ਰਹੀ, ਤੂੰ ਸਾਰੇ ਬੱਚਿਆਂ ਤੋਂ ਵੀਕ ਹੁੰਦਾ ਜਾਂਦਾ, ਜੇ ਕੁਛ ਖਾਏਂਗਾ ਨਹੀਂ, ਪੀਏਂਗਾ ਨਹੀਂ ਘਰ ਦੀਆਂ ਬਣੀਆਂ ਹੋਈਆਂ ਚੀਜ਼ਾਂ, ਦੁੱਧ ਦਹੀਂ ਵਗੈਰਾ, ਵੀ ਤੂੰ ਕਮਜ਼ੋਰ ਹੋ ਜਾਏਗਾ, ਸਾਰੇ ਜਵਾਕਾਂ ਤੋਂ ਪਿੱਛੇ ਚਲਾ ਜਾਏਗਾ, ਵੀ ਤੂੰ ਪੜ੍ਹਾਈ ਦੇ ਵਿੱਚ ਵੀ ਪਿੱਛੇ ਰਹਿ ਰਿਹਾ ਗਾ। ਤਾਂ ਉਹ ਕਹਿੰਦਾ ਮੈਂ ਨਹੀਂ ਪੀਣਾ ਦੁੱਧ, ਮੈਂ ਕੁਛ ਨਹੀਂ ਖਾਣਾ, ਮੈਨੂੰ ਪੈਸੇ ਦਿਓ, ਮੈਂ ਬਾਹਰੋਂ ਖਾਊਂਗਾ। ਫਿਰ ਇਸ ਤੋਂ ਬਾਅਦ ਬਈ ਉਹਦੇ ਪਾਪਾ ਆਉਂਦੇ ਨੇ। ਪਾਪਾ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਆਪਦੇ, ਹੈ ਨਾ, ਫਾਦਰਸ ਤੋਂ ਡਰਦੇ ਹੁੰਦੇ ਹਾਂ, ਆਪਾਂ ਨੂੰ ਡਰ ਹੁੰਦਾ। ਉਹਦਾ ਡੈਡੀ ਆ ਜਾਂਦਾ ਬਈ। ਜਦੋਂ ਉਹਦਾ ਡੈਡੀ ਆਉਂਦਾ, ਉਹਦਾ ਡੈਡੀ ਉਹਨੂੰ ਝਿੜਕ ਕੇ ਧੱਕੇ ਨਾਲ ਉਹ ਦੁੱਧ ਦਾ ਗਲਾਸ ਫੜ ਲੈਂਦਾ। ਇਹ ਤੋਂ ਬਾਅਦ ਉਹਦਾ ਡੈਡੀ ਅੰਦਰ ਜਾਂਦਾ ਤਾਂ ਉਹ ਖਿੜਕੀ ਵਿੱਚ ਦੀ ਦੁੱਧ ਦਾ ਗਲਾਸ ਡੋਲ੍ਹ ਦਿੰਦਾ ਗਾ, ਠੀਕ ਆ। ਅਤੇ ਜਦੋਂ ਬਾਹਰ ਡੋਲ੍ਹਦਾ ਗਾ, ਇਸ ਤੋਂ ਬਾਅਦ ਉਹ ਚਲਾ ਜਾਂਦਾ ਸਕੂਲ। ਸਕੂਲ ਚਲਾ ਜਾਂਦਾ, ਫਿਰ ਉਹਦਾ ਡੈਡੀ ਆ ਜਦੋਂ ਆਫਿਸ ਤੋਂ ਘਰੇ ਆਉਂਦਾ ਗਾ, ਹੈ ਨਾ, ਉਹ ਦੇਖਦਾ ਗਾ ਉਹਦੀਆਂ ਚੱਪਲਾਂ ਪਈਆਂ ਹੁੰਦੀਆਂ, ਉਹਦੇ ਉੱਪਰ ਨਾ ਦੁੱਧ ਡੁੱਲ੍ਹ ਜਾਂਦਾ ਗਾ ਅਤੇ ਉਹਨੂੰ ਪਤਾ ਲੱਗ ਜਾਂਦਾ ਵੀ ਉਹਨੇ ਦੁੱਧ ਪੀਤਾ ਨਹੀਂ, ਵੀ ਉਹਨੇ ਖਿੜਕੀ ਰਾਹੀਂ ਬਾਹਰ ਡੋਲ੍ਹਤਾ ਸੀ ਦੁੱਧ, ਵੀ ਉਹਨੇ ਫਿਨਿਸ਼ ਨਹੀਂ ਕੀਤਾ। ਤਾਂ ਉਹ ਆਪਦੀ ਵਾਈਫ ਨਾਲ ਗੱਲ ਕਰਦਾ ਵੀ ਦੇਖ ਵੀ ਤੇਰਾ ਲਾਡਲਾ ਕੁਛ ਵੀ ਨਹੀਂ ਖਾਂਦਾ ਪੀਂਦਾ ਘਰੇ, ਠੀਕ ਆ, ਵੀ ਇਹ ਕਿੰਨਾ ਜਿੱਦੀ ਜਵਾਕ ਬਣ ਚੁੱਕਿਆ ਗਾ, ਸਾਰੇ ਜਵਾਕਾਂ ਤੋਂ ਪਿੱਛੇ ਆ, ਪੜ੍ਹਾਈ 'ਚ ਵੀ ਪਿੱਛੇ ਆ, ਇਹਦੀ ਮਾਨਸਿਕ ਸ਼ਕਤੀ ਹੈ ਜਿਹੜੀ ਉਹ ਵੀ ਕਮਜ਼ੋਰ ਹੋ ਗਈ ਕਿਉਂਕਿ ਰੋਟੀ ਨਹੀਂ ਖਾਂਦਾ, ਦਾਲ ਸਬਜ਼ੀ ਨਹੀਂ ਖਾਂਦਾ, ਦੁੱਧ ਨਹੀਂ ਪੀਂਦਾ, ਠੀਕ ਆ, ਦਹੀਂ ਨਹੀਂ ਖਾਂਦਾ, ਵੀ ਇਹ ਖੇਡਾਂ ਦੇ ਵਿੱਚ ਵੀ ਸਭ ਤੋਂ ਪਿੱਛੇ ਜਾ ਰਿਹਾ ਗਾ, ਵੀ ਇਹਦਾ ਕੀ ਹੁਣ ਕੀ ਕੀਤਾ ਜਾਵੇ, ਵੀ ਆਪਾਂ ਆਪਣੇ ਸਮਝੇ ਤੋਂ ਇਹ ਸਮਝਦਾ ਨਹੀਂ ਹੈਗਾ, ਠੀਕ ਆ। ਫਿਰ ਉਸ ਤੋਂ ਬਾਅਦ ਬਈ ਉਹ ਕੀ ਕਰਦੇ ਆ, ਉਹ ਸੋਚਦੇ ਆ ਵੀ ਯਾਰ ਵੀ ਇਹ ਆਪਣੇ ਕਰਕੇ ਹੀ ਹੋਇਆ ਗਾ, ਵੀ ਆਪਾਂ ਆਪਦੇ ਬੱਚੇ ਨੂੰ ਪਹਿਲਾਂ ਕਿਉਂ ਨਹੀਂ ਰੋਕਿਆ ਜਦੋਂ ਉਹਦੀ ਉਮਰ ਸੀ, ਜਦੋਂ ਆਪਾਂ ਉਹਨੂੰ ਸਮਝਾ ਸਕਦੇ ਸੀ, ਹੈ ਨਾ, ਵੀ ਉਹ ਇੰਨਾ ਜਿੱਦੀ ਕਿਵੇਂ ਬਣ ਗਿਆ, ਵੀ ਕਿਤੇ ਨਾ ਕਿਤੇ ਆਪਣੀ ਵੀ ਗਲਤੀ ਆ, ਵੀ ਹੁਣ ਆਪਾਂ ਕਿਸੇ ਤੀਜੇ ਬੰਦੇ ਦੀ ਹੈਲਪ ਲੈਂਦੇ ਹਾਂ ਵੀ ਤਾਂ ਜੋ ਆਪਾਂ ਇਹਨੂੰ ਬਚਾ ਸਕੀਏ। ਫਿਰ ਇਸ ਤੋਂ ਬਾਅਦ ਬਈ ਉਹ ਨਾ ਚਿੰਟੂ ਦੇ ਸਕੂਲ 'ਚ ਜਾਂਦੇ ਆ ਅਤੇ ਸਕੂਲ 'ਚ ਜਾ ਕੇ ਉਹ ਉਹਦੀ ਮੈਡਮ ਨਾਲ ਗੱਲ ਕਰਦੇ ਆ। ਤਾਂ ਉਹਦੀ ਮੈਡਮ ਨਾਲ ਜਦੋਂ ਉਹ ਗੱਲ ਕਰਦੇ ਆ, ਉਹਦੀ ਮੈਡਮ ਕਹਿੰਦੀ ਵੀ ਦੇਖੋ ਜੀ, ਤੁਹਾਡਾ ਬੱਚਾ ਸ਼ਾਇਦ ਇਸੇ ਕਰਕੇ ਸਾਰਿਆਂ ਤੋਂ ਪੜ੍ਹਾਈ ਤੋਂ ਪਿੱਛੇ ਜਾ ਰਿਹਾ, ਠੀਕ ਆ। ਤੁਹਾਡਾ ਬੱਚਾ ਬਿਲਕੁਲ ਪੜ੍ਹਾਈ 'ਚ ਧਿਆਨ ਨਹੀਂ ਉਹਦਾ, ਬਿਲਕੁਲ ਪੜ੍ਹਦਾ ਨਹੀਂ ਹੈਗਾ, ਸਾਰੇ ਬੱਚੇ ਉਹ ਤੋਂ ਅੱਗੇ ਨੇ, ਠੀਕ ਆ। ਉਹਦਾ ਕੋਈ ਇੰਟਰਸਟ ਨਹੀਂ ਪੜ੍ਹਾਈ 'ਚ ਅਤੇ ਨਾ ਹੀ ਤੁਹਾਡਾ ਬੱਚਾ ਕਿਸੇ ਗੇਮ ਦੇ ਵਿੱਚ ਆ, ਗੇਮਸ ਦੇ ਵਿੱਚ ਵੀ ਉਹ ਸਭ ਤੋਂ ਪਿੱਛੇ ਆ, ਠੀਕ ਆ। ਕਿਉਂ? ਕਿਉਂਕਿ ਉਹ ਫਿਜ਼ੀਕਲ, ਠੀਕ ਹੈ, ਅਤੇ ਮੈਂਟਲੀ ਜਿਹੜਾ ਹੈਗਾ ਗਾ ਉਹ ਫਿੱਟ ਨਹੀਂ ਹੈਗਾ, ਤਾਂ ਉਹਦੇ ਕਰਕੇ ਕੀ ਆ ਵੀ ਉਹ ਸਾਰੇ ਬੱਚਿਆਂ ਤੋਂ ਪਿੱਛੇ ਜਾ ਰਿਹਾ। ਫਿਰ ਇਸ ਤੋਂ ਬਾਅਦ ਉਹ ਜਿਹੜੀ ਉਹਦੀ ਮੈਡਮ ਆ, ਉਹ ਕਹਿੰਦੀ ਵੀ ਮੈਂ ਤੁਹਾਨੂੰ ਇੱਕ ਆਈਡੀਆ ਦੱਸਦੀ ਹਾਂ ਵੀ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ, ਆਪਾਂ ਇਹ ਵਰਤ ਕੇ ਦੇਖਦੇ ਹਾਂ। ਤਾਂ ਉਹਦੀ ਗੱਲ ਧਿਆਨ ਨਾਲ ਸੁਣਦੇ ਆ, ਧਿਆਨ ਨਾਲ ਉਹਦੀ ਗੱਲ ਸੁਣ ਕੇ ਉਹ ਚਲੇ ਜਾਂਦੇ ਆ। ਦੂਜੇ ਵੀਕ, ਅਗਲੇ ਹਫ਼ਤੇ ਚਿੰਟੂ ਦਾ ਬਰਥਡੇ ਹੁੰਦਾ ਗਾ, ਤਾਂ ਚਿੰਟੂ ਦੀ ਜਿਹੜੀ ਬਰਥਡੇ ਪਾਰਟੀ 'ਤੇ ਹੁੰਦੇ ਆ, ਠੀਕ ਆ, ਉਹਦੀ ਮੈਡਮ ਵੀ ਆਉਂਦੀ ਆ ਅਤੇ ਉਹਦੇ ਦੋਸਤ ਵੀ ਆਉਂਦੇ ਆ ਬਰਥਡੇ ਪਾਰਟੀ 'ਤੇ। ਬਰਥਡੇ ਪਾਰਟੀ 'ਤੇ ਉਹਦੇ ਸਾਰੇ ਮਨਪਸੰਦ ਚੀਜ਼ਾਂ ਆਉਂਦੀਆਂ, ਲੇਜ, ਚਿਪਸ, ਕੁਰਕੁਰੇ, ਗੋਲ ਗੱਪੇ, ਠੀਕ ਹੈ, ਦਹੀਂ ਭੱਲਾ, ਸਭ ਚੀਜ਼ਾਂ ਹੁੰਦੀਆਂ ਜਿੰਨੀਆਂ ਉਹਨੂੰ ਬਾਹਰਲਾ ਫੂਡ ਪਸੰਦ ਆ। ਤਾਂ ਉੱਦਣ ਉਹਨਾਂ ਨੇ ਸੋਚਿਆ ਵੀ ਆਪਾਂ ਕੋਈ ਨਹੀਂ ਰੋਕਦੇ, ਵੀ ਉਹਨੂੰ ਜਿੰਨਾ ਖਾਣਾ ਉਹਨੂੰ ਉਨਾ ਖਾਣਾ ਖਾ ਲੈਣ ਦਿਓ, ਵੀ ਅੱਜ ਉਹਨੂੰ ਕੋਈ ਨਹੀਂ ਰੋਕੂਗਾ, ਜਿੰਨਾ ਉਹਨੇ ਅੱਜ ਬਾਹਰਲਾ ਖਾਣਾ ਗਾ ਉਹਨੂੰ ਖਾ ਲੈਣ ਦਿਓ, ਵੀ ਅੱਜ ਨਹੀਂ ਕੋਈ ਰੋਕਦੇ। ਅਤੇ ਫਿਰ ਬਈ ਕੀ ਹੁੰਦਾ ਗਾ ਵੀ ਜਦੋਂ ਪਾਰਟੀ ਖਤਮ ਹੋ ਜਾਂਦੀ ਆ, ਹੈ ਨਾ, ਉਹਦੇ ਦੋਸਤ ਵੀ ਘਰੇ ਜਾਣ ਲਈ ਤਿਆਰ ਹੋ ਜਾਂਦੇ ਆ ਵੀ ਘਰੇ ਜਾਣਾ ਗਾ, ਪਾਰਟੀ ਖਤਮ ਹੋ ਗਈ। ਅਤੇ ਜਿਹੜੀ ਚਿੰਟੂ ਦੀ ਮੈਡਮ ਹੁੰਦੀ ਆ, ਹੈ ਨਾ, ਉਹ ਕੀ ਕਰਦੀ ਆ ਵੀ ਉਹ ਉਹਨੂੰ ਨਾ ਇੱਕ ਪੌਦਾ ਦੇ ਜਾਂਦੀ ਆ, ਕਹਿੰਦੀ ਵੀ ਆਹ ਜਿਹੜਾ ਤੇਰੇ ਵਾਸਤੇ ਮੈਂ ਇੱਕ ਪੌਦਾ ਲੈ ਕੇ ਆਈ ਹਾਂ, ਵੀ ਤੂੰ ਇਹਨੂੰ ਆਪਦੇ ਕੋਲ ਰੱਖ, ਕਿਸੇ ਕੋਲ ਵੀ ਜੇ ਇਹ ਪੌਦਾ ਹੁੰਦਾ ਤਾਂ ਉਹ ਬਹੁਤ ਖੁਸ਼ ਰਹਿੰਦਾ ਗਾ, ਠੀਕ ਹੈ, ਅਤੇ ਉਹਦੀ ਜ਼ਿੰਦਗੀ ਦੇ ਵਿੱਚ ਪੋਜ਼ੀਟਿਵਿਟੀ ਬਹੁਤ ਆਉਂਦੀ ਆ, ਹੈ ਨਾ। ਅਤੇ ਰਾਜੂ ਉਹ ਤੋਹਫਾ ਲੈ ਕੇ ਬਹੁਤ ਖੁਸ਼ ਹੁੰਦਾ ਗਾ। ਅਤੇ ਇਸ ਤੋਂ ਬਾਅਦ, ਸੋਰੀ, ਚਿੰਟੂ ਉਹ ਜਿਹੜਾ ਤੋਹਫਾ ਗਾ ਉਹ ਲੈ ਕੇ ਬਹੁਤ ਖੁਸ਼ ਹੁੰਦਾ ਗਾ। ਅਤੇ ਇਸ ਤੋਂ ਬਾਅਦ ਕੀ ਹੁੰਦਾ ਬਈ ਵੀ ਚਿੰਟੂ ਕੀ ਕਰਦਾ ਗਾ, ਉਹ ਪੌਦਾ ਜਿਹੜਾ ਉਹ ਆਪਦੇ ਕਮਰੇ 'ਚ ਰੱਖ ਲੈਂਦਾ। ਇਸ ਤੋਂ ਬਾਅਦ ਦੂਜੇ ਤੀਜੇ ਦਿਨ, ਠੀਕ ਹੈ, ਚਿੰਟੂ ਆਪਦੀ ਮੰਮੀ ਕੋਲ ਆਉਂਦਾ ਗਾ ਵੀ ਮੰਮੀ, ਵੀ ਮੈਂ ਆਪਦੇ ਪੌਦੇ ਨੂੰ ਵਧੀਆ ਰੱਖਣ ਵਾਸਤੇ ਵੀ ਇਹਦੇ ਵਿੱਚ ਪਾਣੀ ਪਾਉਣਾ ਗਾ, ਵੀ ਮੈਂ ਆਪਦੇ ਪੌਦੇ ਨੂੰ ਪਾਣੀ ਦੇਣਾ ਗਾ, ਠੀਕ ਹੈ, ਵੀ ਮੈਨੂੰ ਪਾਣੀ ਦੇ ਦਿਓ। ਤਾਂ ਉਹਦੀ ਮੰਮੀ ਜਿਵੇਂ ਉਹਦੀ ਮੈਡਮ ਦੇ ਕਹਿਣ ਦੇ ਅਨੁਸਾਰ, ਠੀਕ ਆ, ਉਹਦੀ ਮੰਮੀ ਕਹਿੰਦੀ ਵੀ ਨਹੀਂ, ਕਹਿੰਦੀ ਤੂੰ ਇਹਦੇ ਵਿੱਚ ਕੋਲਡ ਡਰਿੰਕ ਪਾ, ਪਾਣੀ ਨਾਲੋਂ ਜ਼ਿਆਦਾ ਵਧੀਆ ਤਾਂ ਕੋਲਡ ਡਰਿੰਕ ਆ, ਤੂੰ ਇਹਦੇ ਵਿੱਚ ਪਾਣੀ ਕਿਉਂ ਪਾਉਣਾ ਗਾ, ਠੀਕ ਆ। ਅਤੇ ਉਹ ਕਹਿੰਦਾ ਵੀ ਮੰਮੀ ਨਹੀਂ, ਵੀ ਪੌਦਿਆਂ 'ਚ ਤਾਂ ਪਾਣੀ ਪੈਂਦਾ ਹੁੰਦਾ, ਠੀਕ ਆ, ਵੀ ਕੋਲਡ ਡਰਿੰਕ ਤਾਂ ਪੈਂਦੀ ਨਹੀਂ ਹੈਗੀ, ਵੀ ਮੈਂ ਕੋਲਡ ਡਰਿੰਕ ਕਿਉਂ ਪਾਊਂ, ਵੀ ਮੈਂ ਪਾਣੀ ਪਾਊਂ। ਉਹਦੀ ਮੰਮੀ ਫੇਰ ਕਹਿ ਦਿੰਦੀ ਆ ਵੀ ਨਹੀਂ, ਤੂੰ ਇਹਦੇ 'ਚ ਕੋਲਡ ਡਰਿੰਕ ਪਾ, ਤੈਨੂੰ ਕੋਲਡ ਡਰਿੰਕ ਜ਼ਿਆਦਾ ਪਸੰਦ ਆ ਕਿ ਪਾਣੀ? ਉਹ ਕਹਿੰਦਾ ਮੈਨੂੰ ਕੋਲਡ ਡਰਿੰਕ ਜ਼ਿਆਦਾ ਪਸੰਦ ਆ। ਕਹਿੰਦੀ ਫਿਰ ਤੂੰ ਕੋਲਡ ਡਰਿੰਕ ਪਾ, ਉਹ ਜ਼ਿਆਦਾ ਵਧੀਆ, ਤੈਨੂੰ ਵਧੀਆ ਲੱਗਦੀ ਆ, ਫਿਰ ਤੇਰਾ ਪੌਦਾ ਤਾਂ ਤੇਰੇ ਪੌਦੇ ਨੂੰ ਵੀ ਵਧੀਆ ਲੱਗੂ। ਤਾਂ ਉਹ ਬਈ ਪਾ ਦਿੰਦਾ ਕੋਲਡ ਡਰਿੰਕ ਪੌਦੇ ਦੇ ਵਿੱਚ। ਐਈਂ ਦਿਨ ਗੁਜ਼ਰਦੇ ਜਾਂਦੇ ਆ। ਉਹਦੀ ਮੰਮੀ ਤੋਂ ਜਦੋਂ ਉਹ ਪਾਣੀ ਮੰਗਦਾ, ਉਹਦੀ ਮੰਮੀ ਦਾ ਇੱਕੋ ਹੀ ਸਵਾਲ ਹੁੰਦਾ ਵੀ ਤੂੰ ਕੋਲਡ ਡਰਿੰਕ ਪਾ ਦੇ। ਤਾਂ ਉਹ ਆਪਦੇ ਪੌਦੇ 'ਚ ਕੋਲਡ ਡਰਿੰਕ ਪਾ ਦਿੰਦਾ ਗਾ। ਉਸ ਤੋਂ ਬਾਅਦ ਜਦੋਂ ਹਫ਼ਤਾ ਹੁੰਦਾ ਗਾ ਤਾਂ ਉਹਦਾ ਪੌਦਾ ਜਿਹੜਾ ਉਹ ਸੁੱਕ ਜਾਂਦਾ ਗਾ।
ਮੁਰਝਾ ਜਾਂਦਾ ਗਾ, ਠੀਕ ਆ। ਤਾਂ ਫਿਰ ਉਹ ਆਪਦੇ ਪਾਪਾ ਕੋਲੇ ਆਉਂਦਾ ਵੀ ਪਾਪਾ, ਵੀ ਐਂ ਕਰਕੇ ਵੀ ਮੈਂ ਡੇਲੀ ਆਪਦੇ ਪੌਦੇ ਨੂੰ ਦੇਖ ਲਓ ਕੋਲਡ ਡਰਿੰਕ ਵੀ ਪਾਉਣਾ ਗਾ, ਠੀਕ ਆ, ਪਾਣੀ ਤੋਂ ਵੀ ਜ਼ਿਆਦਾ ਵਧੀਆ ਚੀਜ਼ ਪਾਉਣਾ ਕੋਲਡ ਡਰਿੰਕ, ਠੀਕ ਆ, ਫਿਰ ਵੀ ਮੇਰਾ ਪੌਦਾ ਜਿਹੜਾ ਉਹ ਵੱਧ ਫੁੱਲ ਨਹੀਂ ਰਿਹਾ, ਮੇਰਾ ਪੌਦਾ ਜਿਹੜਾ ਉਹ ਮੁਰਝਾ ਗਿਆ, ਹਰਾ ਨਹੀਂ ਰਹਿ ਰਿਹਾ ਅਤੇ ਵੀ ਗਰੋਥ ਨਹੀਂ ਕਰ ਰਿਹਾ, ਕਿਉਂ? ਤਾਂ ਉਹਦਾ ਪਾਪਾ ਕਹਿੰਦਾ ਵੀ ਮੈਨੂੰ ਲੱਗਦਾ ਵੀ ਤੇਰੇ ਪੌਦੇ ਨੂੰ ਖਾਦ ਦੀ ਜ਼ਰੂਰਤ ਆ। ਤਾਂ ਉਹ ਕਹਿੰਦਾ ਵੀ ਚਲੋ ਪਾਪਾ, ਆਪਾਂ ਖਾਦ ਪਾਈਏ, ਕਿੱਥੋਂ ਲੈ ਕੇ ਆਈਏ ਦੱਸੋ। ਉਹ ਕਹਿੰਦਾ ਵੀ ਤੇਰੇ ਕੋਲ ਹੀ ਆ ਖਾਦ, ਠੀਕ ਆ, ਤੂੰ ਜਿਹੜੀ ਚਿਪਸ ਅਤੇ ਪੈਟੀ ਵਗੈਰਾ ਖਾਂਦਾ ਗਾ, ਉਹਨੂੰ ਚੂਰ ਕੇ ਪਾ ਦੇ, ਉਹ ਤੇਰੀ ਖਾਦ ਹੀ ਆ, ਤੈਨੂੰ ਜ਼ਿਆਦਾ ਵਧੀਆ ਲੱਗਦੀਆਂ ਨੇ ਉਹ ਚੀਜ਼ਾਂ, ਤਾਂ ਉਹ ਤੂੰ ਪਾ ਦੇ ਪੌਦੇ ਦੇ ਵਿੱਚ। ਉਹ ਕੀ ਕਰਦਾ ਬਈ, ਉਹ ਚੂਰ ਕੇ ਪਾਉਣ ਲੱਗ ਜਾਂਦਾ। ਉਹ ਜਦੋਂ 2 ਦਿਨ, 3 ਦਿਨ, 4 ਦਿਨ, ਉਹਦਾ ਪੌਦਾ ਜਿਹੜਾ ਉਹ ਜਮੀ ਮੁਰਝਾ ਜਾਂਦਾ ਗਾ, ਠੀਕ ਹੈ। ਤਾਂ ਇਸ ਤੋਂ ਬਾਅਦ ਫਿਰ ਉਹ ਪਰੇਸ਼ਾਨ ਹੋ ਕੇ ਆਪਦੇ ਕਮਰੇ 'ਚ ਬਹਿ ਜਾਂਦਾ ਗਾ ਅਤੇ ਉਹਨੂੰ ਪਰੇਸ਼ਾਨ ਦੇਖ ਕੇ ਉਹਦੀ ਮੰਮੀ ਅਤੇ ਡੈਡੀ ਆਉਂਦੇ ਨੇ ਵੀ ਕੀ ਗੱਲ ਹੋ ਗਈ, ਵੀ ਤੂੰ ਇੰਨਾ ਪਰੇਸ਼ਾਨ ਕਾਹਤੋਂ ਆ? ਉਹ ਕਹਿੰਦਾ ਵੀ ਮੈਂ ਤਾਂ ਇੰਨੀਆਂ ਵਧੀਆ ਚੀਜ਼ਾਂ ਪਾ ਰਿਹਾ ਮੇਰੇ ਪੌਦੇ ਨੂੰ, ਹੈ ਨਾ, ਮੇਰੇ ਗਮਲੇ 'ਚ, ਵੀ ਉਹ ਨਾ ਹਰਾ ਹੋ ਰਿਹਾ ਗਾ, ਉਹ ਮੁਰਝਾਈ ਹੋਈ ਜਾਂਦਾ ਗਾ, ਹੈ ਨਾ, ਅਤੇ ਵੀ ਇਹ ਕੀ ਹੋ ਰਿਹਾ ਗਾ। ਤਾਂ ਫਿਰ ਇਸ ਤੋਂ ਬਾਅਦ ਉਹਦੀ ਮੰਮੀ ਉਹਨੂੰ ਕਹਿੰਦੀ ਆ ਵੀ ਦੇਖ ਪੁੱਤ, ਵੀ ਤੂੰ ਪੌਦੇ ਦੇ ਵਿੱਚ, ਠੀਕ ਆ, ਪਾਣੀ ਦੀ ਜਗ੍ਹਾ ਕੋਲਡ ਡਰਿੰਕ ਪਾਇਆ, ਠੀਕ ਆ, ਜਿਵੇਂ ਪੌਦਾ ਗਾ ਇੱਕ ਪੌਦੇ ਦੀ ਤਰ੍ਹਾਂ ਹੀ ਤੇਰਾ ਸਰੀਰ ਆ। ਜਿਵੇਂ ਕੋਲਡ ਡਰਿੰਕ ਦੀ ਜਗ੍ਹਾ ਜੇ ਤੂੰ ਉਹਦੇ 'ਚ ਪਾਣੀ ਪਾਉਂਦਾ ਤਾਂ ਠੀਕ ਆ, ਉਹਨੇ ਕਿੰਨਾ ਵਧੀਆ ਵਧਣਾ ਫੁੱਲਣਾ ਸੀਗਾ। ਤੂੰ ਕੋਲਡ ਡਰਿੰਕ ਪੀਂਦਾ ਗਾ, ਠੀਕ ਆ, ਕੋਲਡ ਡਰਿੰਕ ਨੇ ਪੌਦੇ ਨੂੰ ਕਿੰਨਾ ਨੁਕਸਾਨ ਦਿੱਤਾ, ਠੀਕ ਆ, ਉਹਦੀ ਗਰੋਥ ਰੋਕਤੀ, ਠੀਕ ਹੈ, ਉਹਨੂੰ ਵਧਣੋਂ ਫੁੱਲਣੋਂ ਰੋਕਤਾ, ਉਹ ਹਰਿਆਲੀ 'ਚ ਨਹੀਂ ਰਿਹਾ, ਮੁਰਝਾ ਗਿਆ ਉਹ, ਠੀਕ ਆ, ਬਾਕੀ ਸਾਰੇ ਪੌਦਿਆਂ ਤੋਂ ਉਹ ਪਿੱਛੇ ਰਹਿ ਗਿਆ ਬਿਲਕੁਲ। ਤਾਂ ਉਸੇ ਤਰੀਕੇ ਨਾਲ ਤੇਰਾ ਸਰੀਰ ਵੀ ਹੈ ਜਿਹੜਾ ਉਹ ਮੁਰਝਾ ਚੁੱਕਿਆ ਗਾ, ਤੂੰ ਦੁਬਲਾ ਪਤਲਾ ਹੋ ਗਿਆ, ਠੀਕ ਆ, ਫਿੱਟ ਨਹੀਂ ਹੈਗਾ ਓਨਾ, ਲਿੱਸਾ ਹੀ ਹੁੰਦਾ ਜਾਂਦਾ, ਤੇਰੀ ਸਿਹਤ ਨਹੀਂ ਓਨੀ ਵਧੀਆ ਬਣੀ, ਉਹ ਕੋਲਡ ਡਰਿੰਕ ਅਤੇ ਉਹਦੇ ਕਰਕੇ ਹੀ ਆ। ਕਿਉਂ? ਕਿਉਂਕਿ ਤੂੰ ਜਿਹੜੀ ਚੀਜ਼ ਪੌਦੇ ਨੂੰ ਦੇਈ ਜਾਂਦਾ ਗਾ, ਉਹੀ ਤੂੰ ਆਪ ਖਾ ਰਿਹਾ ਸੀ। ਤਾਂ ਜਿਹੜੀਆਂ ਘਰ ਦੀਆਂ ਬਣੀਆਂ ਹੋਈਆਂ ਚੀਜ਼ਾਂ ਹੁੰਦੀਆਂ, ਉਹਦਾ ਡੈਡੀ ਕਹਿੰਦਾ ਵੀ ਉਹਦੇ ਵਿੱਚ ਪੋਸ਼ਕ ਤੱਤ ਜ਼ਿਆਦਾ ਹੁੰਦੇ ਆ, ਜਿਹੜੇ ਕੀ ਆ ਆਪਾਂ ਨੂੰ ਫਿੱਟ ਰੱਖਦੇ ਆ, ਆਪਾਂ ਨੂੰ ਮਜ਼ਬੂਤ ਬਣਾਉਂਦੇ ਆ, ਠੀਕ ਆ, ਆਪਾਂ ਨੂੰ ਅੱਗੇ ਵਧਣ ਦੀ ਸ਼ਕਤੀ ਦਿੰਦੇ ਆ, ਪ੍ਰੋਟੀਨ ਮਿਲਦਾ ਆਪਾਂ ਨੂੰ, ਪੋਸ਼ਕ ਤੱਤ ਮਿਲਦੇ ਆ। ਬਟ ਜਿਹੜੀਆਂ ਤੂੰ ਬਾਹਰੋਂ ਚੀਜ਼ਾਂ ਖਾਂਦਾ ਗਾ, ਉਹਨਾਂ ਵਿੱਚ ਪੋਸ਼ਕ ਤੱਤ ਨੇ ਜਿਹੜੇ ਉਹ ਘੱਟ ਹੁੰਦੇ ਨੇ। ਇਹ ਡੇਲੀ ਡੇਲੀ ਖਾਣੀਆਂ ਬਹੁਤ ਮਾੜੀਆਂ ਨੇ। ਤਾਂ ਡੇਲੀ ਡੇਲੀ ਜਦੋਂ ਤੂੰ ਆਪਦੇ ਪੌਦੇ ਨੂੰ ਉਹ ਚੀਜ਼ਾਂ ਦਿੰਦਾ ਸੀ ਤਾਂ ਪੌਦੇ ਦਾ ਰਿਜ਼ਲਟ ਦੇਖਿਆ, ਉਸੇ ਤਰ੍ਹਾਂ ਹੀ ਤੇਰਾ ਸਰੀਰ ਵੀ ਇਹ ਚੀਜ਼ਾਂ ਨੇ ਜਿਵੇਂ ਪੌਦੇ ਨੂੰ ਖੋਖਲਾ ਕਰਤਾ, ਉਵੇਂ ਹੀ ਆਪਣੇ ਸਰੀਰ ਨੂੰ ਵੀ ਇਹ ਚੀਜ਼ਾਂ ਖੋਖਲਾ ਕਰ ਦਿੰਦੀਆਂ ਨੇ, ਠੀਕ ਆ। ਤਾਂ ਹੀ ਇਹਨਾਂ ਚੀਜ਼ਾਂ ਨੂੰ ਖਾਣ ਕਰਕੇ ਤੂੰ ਆਪਦੇ ਸਾਥੀਆਂ ਨਾਲੋਂ, ਆਪਦੇ ਜਿਹੜੇ ਤੇਰੇ ਫਰੈਂਡਸ ਨੇ, ਖੇਡਾਂ ਦੇ ਵਿੱਚ ਅਤੇ ਪੜ੍ਹਾਈ ਦੇ ਵਿੱਚ ਪਿੱਛੇ ਆ, ਤਾਂਹੀਓ ਤੇਰੀ ਸਿਹਤ ਨਹੀਂ ਬਣ ਰਹੀ, ਤਾਂਹੀਓ ਤੂੰ ਕਮਜ਼ੋਰ ਹੁੰਦਾ ਜਾ ਰਿਹਾ।
ਤਾਂ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਹੈ ਨਾ ਉਹਦੇ ਮਾਂ ਬਾਪ ਤੇ ਉਹਦੇ ਟੀਚਰ ਨੇ ਉਹਨੂੰ ਸਮਝਾਇਆ, ਕਿੰਨੀ ਸੋਹਣੀ ਐਗਜ਼ਾਮਪਲ ਦੇ ਕੇ ਪ੍ਰੈਕਟੀਕਲੀ, ਹੈ ਨਾ। ਇਸੇ ਤਰੀਕੇ ਨਾਲ ਹੀ ਆਪਾਂ ਪ੍ਰੈਕਟੀਕਲੀ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਹਾਂ। ਤੇ ਮੈਨੂੰ ਬਹੁਤ ਵਧੀਆ ਲੱਗੀ ਇਹ ਚੀਜ਼, ਹੈ ਨਾ, ਸਟੋਰੀ ਜਦੋਂ ਮੈਂ ਪੜ੍ਹੀ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਵੀ ਦੇਖ ਲਓ, ਹੈ ਨਾ, ਵੀ ਕਿਉਂਕਿ ਪੌਦੇ ਦੇ ਵਿੱਚ ਵੀ ਜਾਨ ਹੁੰਦੀ ਆ, ਆਪਣੀ ਤਰ੍ਹਾਂ ਹੁੰਦਾ ਗਾ। ਦੇਖੋ ਗਲਤ ਚੀਜ਼ਾਂ ਜਦੋਂ ਉਹਦੇ ਵਿੱਚ ਪਾਈਆਂ ਆਪਾਂ, ਸਹੀ ਚੀਜ਼ਾਂ ਨਾ ਪਾਈਆਂ, ਤਾਂ ਉਹ ਵੀ ਮੁਰਝਾ ਗਿਆ, ਉਹ ਵੀ ਖਤਮ ਹੋਣ ਦੀ ਕਗਾਰ 'ਤੇ ਆ ਗਿਆ ਬਿਲਕੁਲ। ਡੇਲੀ ਡੇਲੀ ਜਦੋਂ ਰੋਜ਼-ਰੋਜ਼ ਇਹ ਚੀਜ਼ਾਂ ਖਾਣੀਆਂ ਜਿਹੜੀਆਂ ਹੈਗੀਆਂ, ਇਹ ਪੀਣੀਆਂ ਬਹੁਤ ਮਾੜੀਆਂ ਨੇ, ਕਿਉਂਕਿ ਪਤਾ ਕੀ ਆ, ਇਹਨਾਂ ਵਿੱਚ ਪੋਸ਼ਕ ਤੱਤ ਨਹੀਂ ਹੁੰਦੇ ਬਈ, ਹੈ ਨਾ। ਆਪਣੇ ਬੱਚਿਆਂ ਨੂੰ ਆਪਾਂ ਡੇਲੀ ਡੇਲੀ ਨਹੀਂ ਇਹ ਚੀਜ਼ਾਂ ਖਵਾਉਣੀਆਂ ਚਾਹੀਦੀਆਂ ਬਾਹਰਲੀਆਂ, ਠੀਕ ਆ। ਆਪਾਂ ਮੰਨਦੇ ਹਾਂ ਮਹੀਨੇ 'ਚ ਇੱਕ ਦਿਨ, ਹਫ਼ਤੇ 'ਚ ਇੱਕ ਵਾਰ ਆਪਾਂ ਖਾ ਲਿਆ, ਠੀਕ ਆ, ਕਿਉਂਕਿ ਇਹ ਚੀਜ਼ਾਂ ਸਿਰਫ ਸਵਾਦ ਲੱਗਦੀਆਂ ਹੁੰਦੀਆਂ ਨੇ, ਸਵਾਦ ਬਹੁਤ ਲੱਗਦੀਆਂ ਨੇ, ਵਧੀਆ ਬਹੁਤ ਲੱਗਦੀਆਂ ਹੁੰਦੀਆਂ ਨੇ, ਪਰ ਇਹਨਾਂ ਦੇ ਰਿਜ਼ਲਟ ਮਾੜੇ ਹੁੰਦੇ ਆ, ਇਹਨਾਂ ਦਾ ਬੈਨੀਫਿਟ ਕੋਈ ਨਹੀਂ ਆਪਣੇ ਸਰੀਰ ਨੂੰ। ਤਾਂ ਜਿੰਨੇ ਵੀ ਜਵਾਕਾਂ ਨੇ ਬਾਈ ਮੇਰੀ ਇਹ ਸਟੋਰੀ ਸੁਣੀ ਆ, ਜ਼ਰੂਰ ਤੁਹਾਨੂੰ ਵਧੀਆ ਲੱਗੀ ਹੋਊ, ਜ਼ਰੂਰ ਅਮਲ ਕਰਿਓ। ਰੋਜ਼-ਰੋਜ਼ ਖਾਣ ਪੀਣ ਨਾਲ ਇਹ ਵੀ ਜਿਵੇਂ ਪੌਦਾ ਮੁਰਝਾ ਜੂਗਾ, ਉਵੇਂ ਆਪਾਂ ਵੀ ਜਮਾਂ ਖੋਖਲੇ ਹੋ ਜਾਂਗੇ ਅੰਦਰੋਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਸਟੋਰੀ ਵਧੀਆ ਲੱਗੀ ਹੋਊ। ਜੇ ਮੇਰੀ ਸਟੋਰੀ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ, ਫਿਰ ਅੱਗੇ ਮੈਂ ਤੁਹਾਨੂੰ ਹੋਰ ਵੀ ਸਟੋਰੀਆਂ ਸੁਣਾਇਆ ਕਰੂੰਗੀ ਘੈਂਟ ਘੈਂਟ, ਠੀਕ ਹੈ। ਲਓ ਬਈ, ਲਓ ਬਈ ਮਿੱਤਰੋ, ਹੁਣ ਗੱਲ ਹੋ ਰਹੀ ਹੈ, ਆਪਾਂ ਬੁਟੀਕ ਤੇ ਲਿਆਉਣ ਆਈ ਸੀ ਜਿਹੜਾ ਅੱਜ ਮੈਂ ਸਵੇਰੇ ਤੁਹਾਨੂੰ ਦੱਸ ਕੇ ਹਟੀ ਸੀ, ਹਨਾ। ਇਹ ਆਪਣੇ ਲੱਗਿਆ ਹੋਇਆ, ਇਹਦੀ ਵੀ ਸਰਵਿਸ ਕਰਾਉਣੀ ਹੈ। ਇਹ ਤਾਂ ਲੋਲਾਇਡ ਦਾ ਲੱਗਿਆ ਸੀਗਾ ਆਪਣੇ, ਤੇ ਹੁਣ ਸੋਚਦੇ ਆ ਵੀ ਉੱਪਰ ਕਿਹੜਾ ਲਵਾਈਏ, ਕਿਉਂਕਿ ਉੱਪਰ ਤਾਂ ਸਿੱਧੀ ਧੁੱਪ ਪੈਂਦੀ ਆ, ਤਾਂ ਉੱਥੇ ਥੋੜਾ ਜ਼ਿਆਦਾ ਵਧੀਆ ਲਵਾਵਾਂਗੇ, ਕਿਉਂਕਿ ਗਰਮੀ ਹੋ ਗਈ ਵਿਚਾਰੀਆਂ ਨੂੰ, ਕੁੜੀਆਂ ਨੂੰ ਵੀ ਗਰਮੀ ਲੱਗਦੀ ਆ, ਕੰਮ ਕਰਦੀਆਂ ਨੇ ਸਾਰਾ ਦਿਨ, ਹਨਾ। ਪਤਾ ਕਰਕੇ ਆਉਣੇ ਆ, ਰਿੱਕੀ ਆਪਦੇ ਫਰੈਂਡ ਤੋਂ ਪਤਾ ਕਰੀ ਜਾਂਦਾ, ਕਹਿੰਦੇ ਉਹਨਾਂ ਨੇ ਏਸੀ ਲਵਾਇਆ, ਬਿੱਲ ਬਹੁਤ ਘੱਟ ਆਉਂਦਾ ਉਹਦਾ। ਆਪਾਂ ਪਤਾ ਕਰਕੇ ਫਿਰ ਜਾ ਕੇ ਆਉਣੇ ਆ ਦੁਕਾਨ ਤੇ। ਲਓ ਬਈ, ਫਾਈਨਲੀ ਉਹ ਦਿਨ ਆ ਗਿਆ, ਠੀਕ ਹੈ, ਵੀ ਸਾਨੂੰ ਟਾਈਮ ਨਿਕਲ ਚੁੱਕਿਆ ਗਾ ਫਰਿੱਜ ਤੇ
ਹੁਣ ਅਸੀਂ ਲੈ ਕੇ ਕੂਲਰ ਕਾਲਰ ਦੇਖ ਕੇ ਆਉਣੇ ਆ।
ਕੂਲਰ ਤਾਂ ਗਾਈਜ਼ ਅਸੀਂ ਸਹੀ ਗੱਲ ਦੱਸੀ ਆਪਦੇ ਮੰਮੀ ਡੈਡੀ ਨੂੰ ਸਰਪ੍ਰਾਈਜ਼ ਦੇਣਾਗਾ।
ਦੇਖਦੇ ਕਿਵੇਂ ਸਿਸਟਮ ਬਣੂਗਾ।
ਦੇਖਦੇ ਆ ਕੀ ਸਿਸਟਮ ਆ, ਪਸੰਦ ਆਊਗਾ ਅੱਜ ਜਾਂ ਨਹੀਂ, ਜਾਂ ਕੱਲ ਨੂੰ ਕਿਤੋਂ ਦੇਖਣਾ ਪਊਗਾ। ਕੇਰਾਂ ਆਪਾਂ ਦੇਖ ਕੇ ਆਉਣੇ ਆ, ਕਾਹਲੀ ਨਹੀਂ ਕਰਦੇ ਬਟ ਅਸੀਂ ਕੇਰਾਂ ਦੇਖ ਕੇ ਆਉਣੇ ਆ, ਜਿੱਥੋਂ ਆਪਾਂ ਏਸੀ ਲੈਤਾ ਸੀ ਉੱਥੋਂ ਦੇਖ ਕੇ ਆਉਣੇ ਆ, ਹਨਾ।
ਕਾਹਲੀ ਨਹੀਂ ਕਰਨੀ ਬਟ ਅਸੀਂ। ਹਾਂ,
ਫਰਿੱਜ ਆਪਾਂ ਬੁਟੀਕ ਵਾਸਤੇ ਲੈਣਾਗਾ ਬਾਈ। ਗਾਲ ਕੱਢ ਗਿਆ ਨਾ ਬਾਈ ਤੁਹਾਨੂੰ।
ਮੈਂ ਕਹਿੰਦਾ ਇੱਧਰ ਨੂੰ ਕਰ ਲਾ, ਹੁਣ ਕਿੰਨਾ ਦਾ ਇੱਧਰ ਸੀ, ਉਹ ਵੀ ਬੇਅਕਲ ਸੀ।
ਸੜਕ ਹੀ ਛੋਟੀ ਹੈ ਨਾ,
ਨਹੀਂ, ਕੱਲ ਸੜਕ ਕੀ ਛੋਟੀ ਆ, ਇੰਨਾ ਥਾਂ ਪਿਆ ਗਾ ਯਾਰ। ਨਾ ਉਹਨੇ
ਮੈਂ ਉਹੀ ਕਹਿਣੀ ਆ ਵੀ ਸੜਕ ਹੀ ਛੋਟੀ ਆ।
ਗੱਡੀ ਮੋੜੀ ਆ, ਨਾ ਉਹਨੇ ਹੌਲੀ ਕਰੀ ਆ, ਵਧੀਆ ਲੰਘ ਗਿਆ।
ਇਹ ਤਾਂ ਗੱਲ ਹੈਗੀ ਆ। ਚਲੋ ਬਈ ਹੁਣ ਆਪਾਂ ਜਾਂਦੇ ਆ। ਭੂਆ ਫੁੱਫੜ ਜੀ, ਫੁੱਫੜ ਜੀ ਆ ਕਿ ਭੂਆ ਜੀ ਵੀ ਨੇ ਨਾਲ?
ਨਾ, ਮਾਮਾ ਹੀ ਆ ਇਕੱਲੇ।
ਓਕੇ, ਤੇ ਫੁੱਫੜ ਜੀ ਉਹ ਦੁਕਾਨ ਦੇ ਕੋਲ ਹੀ ਖੜੇ ਆ, ਤਾਂ ਸਾਨੂੰ ਆਏ ਆ ਵੀ ਚਲੋ ਫੁੱਫੜ ਜੀ ਦੀ ਰਾਏ ਲੈ ਕੇ ਲੈ ਲਾਂਗੇ ਤੇ ਲੈ ਆਈਏ।
ਯੈਸ।
ਹੁਣ ਆਪਾਂ ਦੁਕਾਨ ਤੇ ਜਾ ਕੇ ਮਿਲਦੇ ਆ। ਲੋ ਬਈ ਗਾਈਜ਼ ਵੀਰੇ, ਲੋ ਬਈ ਗਾਈਜ਼ ਪਹੁੰਚ ਗਏ ਆਪਾਂ ਦੁਕਾਨ ਤੇ। ਇੱਥੋਂ ਦੇਖਦੇ ਆ ਆਪਾਂ।
ਬਰਫ਼ ਪਾਉਣ ਵਾਸਤੇ।
ਇਹ ਤਾਂ ਆਟੋ ਕੱਟ ਹੈ।
ਹੈਂ?
ਇਹ ਤਾਂ ਆਟੋ ਕੱਟ ਡੀਫਰੋਸਟ ਆਹ ਵਾਲਾ।
ਡੀਫਰੋਸਟ ਕਰਨ ਵਾਸਤੇ ਹੁੰਦਾ ਜੀ, ਡੀਫਰੋਸਟ ਕਰਨ ਵਾਸਤੇ ਹੁੰਦਾ,
ਹਾਂ।
ਇਹ ਤਾਂ ਮੰਨ ਲਓ ਤੁਸੀਂ ਜਿਵੇਂ ਰੱਖਣਾ ਹੈਗਾ, ਕੂਲਿੰਗ ਮੀਡੀਅਮ ਰੱਖਣੀ ਹੈ, ਲੋ ਰੱਖਣੀ ਹੈ, ਹਾਈ ਰੱਖਣੀ ਹੈ।
ਬਰਫ਼ ਪਾਉਣ ਵਾਸਤੇ।
ਉਹ ਬਚਾਲਣ ਦਾ ਬਟਨ।
ਬਚਾਲਣਾ ਤਾਂ ਉਦੋਂ ਦੱਬਣਾ ਜਦੋਂ ਬਰਫ਼ ਉੱਪਰ ਦੀ ਹੋਊ।
ਸਮਝ ਗਿਆ।
ਹੁਣ ਡੀਫਰੋਸਟ ਕਰ ਦੂਗਾ ਸਾਰਾ।
ਇੱਕ ਤਾਂ ਅਲੀ ਆਹ ਵਾਲਾ ਗਾ, ਅਸੀਂ ਤਾਂ ਆਹ ਵਾਲਾ ਲਿਆ ਗਾ। ਖੋਲ ਕੇ ਦਿਖਾ ਦਿਓ। ਆ ਦੇਖੋ, ਆਹ ਵਾਲਾ ਗਾ। ਇਹ ਕਿੰਨੇ ਦਾ ਗਾ? 12,000 ਦਾ। ਇਹ 12 ਦਾ ਗਾ, ਠੀਕ ਹੈ।
ਉਹ ਇੱਕ ਉਹ ਨਾਲ ਵਾਲਾ ਪਿਆ।
ਤੇ ਇੱਕ ਆਹ ਵਾਲਾ ਗਾ, ਆ ਖੋਲ ਕੇ ਦਿਖਾਇਓ।
12.5 ਦਾ।
ਸਾਡੇ ਚਲੋ ਕੋਈ ਨਾ, ਹੁਣ ਤਾਂ 12 ਕਹਿਤਾ ਵੀਰੇ। ਤੇ ਇੱਕ ਆਹ ਵਾਲਾ ਗਾ, ਇਹ 14 ਦਾ ਗਾ, ਠੀਕ ਹੈ। ਤੇ ਇੱਕ ਆਹ ਵਾਲਾ ਗਾ, ਇਹ ਵੀ 12 ਦਾ ਹੀ ਆ। ਇਹਦੇ ਵਿੱਚ ਆਹ ਮਹਿਰੂਨ ਕਲਰ ਆ, ਬਸ ਇਹ ਤਾਂ ਕਲਰ ਦੀ ਫਰਕ ਆ। ਅਸੀਂ ਆਹ ਗ੍ਰੇ ਲੈਤਾ ਗਾ, ਆਹ ਤੇਰੀ ਚੁਆਇਸ ਆ ਵੀਰੇ। ਤੇ ਆਹ ਵਾਲਾ ਹੈਗਾ 20,000 ਦਾ, this one, ਆਹ 20,000 ਦਾ ਗਾ। ਤੇ ਆਹ 21,000 ਦਾ ਗਾ, ਆਹ 21,000 ਦਾ ਗਾ।
ਨਹੀਂ ਹੋਣੀਆਂ ਆਪਣੀਆਂ।
ਲਓ ਬਈ ਗਾਈਜ਼, ਅਸੀਂ ਆਏ ਆ ਇੱਧਰ ਬਾਹਰਲੇ ਘਰੇ, ਸਾਰੇ ਜਵਾਕ ਤੂਤੀਆਂ ਲੱਗੀਆਂ ਹੋਈਆਂ ਨੇ।
ਹੈਵੀ ਵੇਟ ਬਿੱਲੀ ਹੈ।
ਹੈ ਗਾਈਜ਼ ਵੀਰੇ, ਇਹ ਸਾਡੀ ਜਪਮਨ ਆ ਜੀ, ਇਹ ਸਾਡੀ ਨਾਮ ਕੀ ਹੈ?
ਜਪਸੀਰਤ।
ਜਪਸੀਰਤ। ਇਹ ਸਾਡੀ ਅਵਨੀਤ ਆ, ਇਹ ਜਸਰਾਜ ਆ।
ਖੋਜ ਅਸੀਂ ਦੋਨਾਂ ਨੇ ਕੀਤੀ ਸੀ, ਅਸੀਂ ਦੋਨਾਂ ਨੇ ਖੋਜ ਕੀਤੀ ਸੀ।
ਇਹਦਾ ਨਾਮ ਕੀ ਆ? ਅਰਸ਼। ਇਹਨੂੰ ਤੁਸੀਂ ਜਾਣਦੇ ਹੋ।
गाइस, गाइस, ये होती है तूती, आपने अगर देखी नहीं होगी।
ਨਹੀਂ, ਐ ਕਰਕੇ ਦਿਖਾ। ਤੁੱਤਕ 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 ਤੂਤੀਆਂ ਹਾਈ ਜਮਾਲ।
ਆਏ ਨਹੀਂ ਕਹਿੰਦੇ।
ਆਹ ਦੇਖੋ ਗਾਇਸ, ਸਾਡੇ ਬਹੁਤ ਤੂਤੀਆਂ ਲੱਗੀਆਂ ਨੇ ਭਾਈ, ਤਾਂ ਮੈਂ ਜਵਾਕਾਂ ਨੂੰ ਤੂਤੀਆਂ ਤੋੜ ਕੇ ਦੇ ਰਹੀ ਹਾਂ।
ਜੇ ਇਹ ਤੁਹਾਨੂੰ ਛੋਟੀਆਂ ਲੱਗਣ, ਛੋਟੀਆਂ ਇਹਨਾਂ ਨੂੰ ਸਮਝਦੇ ਨਾ ਲੋੜ ਕਰਨ, ਇਹ ਮਿੱਠੀਆਂ ਨੇ।
ਇਹ ਦੇਖੋ, ਇਹ ਬਲੂਬੇਰੀਜ਼ ਨੇ, ਇਹ ਬਲੂਬੇਰੀਜ਼ ਨੇ।
ਇਹ ਬਹੁਤ ਮਿੱਠੀਆਂ ਨੇ। ਬਲੂਬੇਰੀਜ਼ ਕਿੱਥੇ ਨੇ? ਤਾਂ ਵਾਈਟ ਬੇਰੀਜ਼ ਨੇ, ਵਾਈਟ ਹੈ ਇਹ।
ये हम खाएंगे तब मुंह देखना हमारा।
ਲੈ ਮੂੰਹ ਕਿਉਂ, ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ।
आहा।
ਉਰੇ ਲਿਆ, ਆਪਾਂ ਬਾਟੀ ਭਰ ਕੇ ਲੈ ਕੇ ਜਾਵਾਂਗੇ, ਠੀਕ ਹੈ ਗੁੰਤਾਜ?
ਚਾਚੀ, ਆਪਣੇ ਸਾਡੇ ਘਰੇ ਵੀ ਜਾ ਕੇ
ਹਾਂ, ਉਰੇ ਲੈ।
आपने अगर खानी है ये तूतियां तो इधर आ जाएं।
ਚਾਚੀ, ਮੈਂ ਅਰਸ਼ ਨੂੰ ਫੜਾ।
ਠੀਕ ਹੈ,
ਦੇ ਦੇ।
ਮੈਂ ਆਪੇ, ਬਸ ਰਹਿਣ ਦੋ, ਤੁਸੀਂ ਖਰਾਬ ਕਰੋਗੇ, ਰਹਿਣ ਦੋ, ਮੈਂ ਤੁਹਾਨੂੰ ਆਪੇ ਤੋੜ ਕੇ ਦੇ ਦੇਣੀ ਆ। ਤੁਸੀਂ ਭਾਂਡਾ ਲਿਆਓ, ਜਿਹਨੇ ਵੀ ਲਿਆਉਣਾਗਾ, ਜਿਹਨੇ ਵੀ ਖਾਣੀਆਂ ਨੇ ਭਾਂਡਾ ਲਿਆਓ।